ਪੰਜਾਬੀ ਸਿੰਗਰ ਰਣਜੀਤ ਬਾਵਾ ਭੜਕੇ ਨਜ਼ਰ ਆਏ ਨੇ ਤੇ ਕਹਿ ਰਹੇ ਨੇ ਕਿ ਕਸੂਰ Song delete ਕੀਤੇ 5 ਸਾਲ ਹੋ ਗਏ ਨੇ, ਕੁਝ ਲੋਕ ਮੇਰੇ ਨਾਮ ਤੇ ਟੀਆਰਪੀ ਅਜੇ ਵੀ ਚਾਹੁੰਦੇ ਨੇ। ਦਰਅਸਲ ਪੰਜਾਬੀ ਸਿੰਗਰ ਰਣਜੀਤ ਬਾਵਾ ਨੇ 5 ਸਾਲ ਪੁਰਾਣੇ ਗੀਤ ਤੇ ਹੋਈ ਕੰਟਰੋਵਰਸੀ ਨੂੰ ਲੈ ਕੇ ਆਲੋਚਕਾਂ ਨੂੰ ਇੱਕ ਕਰਾਰਾ ਜਵਾਬ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਸੂਰ ਗੀਤ ਨੂੰ 5 ਸਾਲ ਪਹਿਲਾਂ ਹੀ ਆਪਣੇ ਚੈਨਲ ਤੋਂ ਡਿਲੀਟ ਕਰ ਚੁੱਕੇ ਨੇ। ਮੇਰੇ ਸ਼ੋਅ ਕੈਂਸਲ ਕਰਵਾਉਣ ਤੋਂ ਲੈ ਕੇ ਕੁਝ ਲੋਕ ਇਸ ਕੰਟਰੋਵਰਸੀ ਨੂੰ ਜ਼ਿੰਦਾ ਅਜੇ ਵੀ ਰੱਖਣਾ ਚਾਹੁੰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਲੋਕ ਖੋਖਲੀ ਸ਼ੋਹਰਤ ਤੇ ਟੀਆਰਪੀ ਪਾਣਾ ਚਾਹੁੰਦੇ ਨੇ। ਸਿੰਗਰ ਦਾ ਕਹਿਣਾ ਹੈ ਕਿ ਮੇਰੇ ਲਈ ਸਾਰੇ ਧਰਮ ਪਿਆਰੇ ਨੇ, ਮੈਂ ਕਿਸੇ ਧਰਮ ਦਾ ਮਜ਼ਾਕ ਉਡਾਉਣ ਦਾ ਕੋਈ ਵੀ ਮੇਰਾ ਮੰਤਵ ਨਹੀਂ ਹੁੰਦਾ ਤੇ ਨਾ ਹੀ ਅੱਗੇ ਕਦੀ ਹੋਵੇਗਾ। ਗੀਤ ਦੇ ਉੱਤੇ ਵਿਵਾਦ ਹੋਣ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਮੈਂ ਉਹ ਗੀਤ ਡਿਲੀਟ ਕਰ ਦਿੱਤਾ। 5 ਸਾਲ ਪਹਿਲਾਂ ਰਣਜੀਤ ਬਾਵਾ ਦੇ ਗੀਤ ਕਸੂਰ ਨੂੰ ਲੈ ਕੇ ਕੰਟਰੋਵਰਸੀ ਹੋਈ ਸੀ। ਵਿਸ਼ਵ ਹਿੰਦੂ ਪਰਿਸ਼ਦ ਦੇ ਵੱਲੋਂ ਇਲਜ਼ਾਮ ਲਾਏ ਗਏ ਸੀ ਕਿ ਹਿੰਦੂ ਧਰਮ ਨੂੰ ਲੈ ਕੇ ਟਿੱਪਣੀ ਕੀਤੀ ਗਈ ਤੇ ਜਲੰਧਰ ਦੇ ਵਿੱਚ ਇਸ ਨੂੰ ਲੈ ਕੇ ਸ਼ਿਕਾਇਤ ਦਰਜ ਹੁੰਦੀ ਹੈ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਇਹ ਮਾਮਲਾ ਜਿਹੜਾ ਹੈ ਉਹ ਉੱਠਦਾ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਰਣਜੀਤ ਬਾਵਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਵੀਡੀਓ ਪਾਈ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ 5 ਸਾਲ ਪਹਿਲਾਂ ਡਿਲੀਟ ਕੀਤੇ ਗਏ ਇਸ ਗੀਤ ਨੂੰ ਲੈ ਕੇ ਅਜੇ ਵੀ ਕੁਝ ਲੋਕ ਕੰਟਰੋਵਰਸੀ ਚਾਹੁੰਦੇ ਨੇ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਟੀਆਰਪੀ ਵਧਾਉਣ ਦੇ ਲਈ ਸ਼ੋਰ ਮਚਾਇਆ ਜਾ ਰਿਹਾ, ਖਾਲੀ ਫਸਾਦ ਖੜੇ ਕੀਤੇ ਜਾ ਰਹੇ ਨੇ। ਉਹਨਾਂ ਅਪੀਲ ਵੀ ਕੀਤੀ ਹੈ ਕਿ ਅਜਿਹਾ ਨਾ ਕੀਤਾ ਜਾਵੇ। ਤੇ ਇਸੇ ਦਰਮਿਆਨ ਦੱਸ ਦਈਏ ਕਿ ਰਣਜੀਤ ਬਾਵਾ ਇਸ ਵੀਡੀਓ 'ਚ ਕਾਫੀ ਭੜਕਦੇ ਨਜ਼ਰ ਆਏ ਨੇ।